Janhetaishi, TRP नहीं, भरोसा आपका।
ਉਹਦੇ ਵਿੱਚ ਬਲਕਿ ਨਿਆਂ ਦੀ ਬਜਾਏ ਦੋਸ਼ੀ ਨੂੰ ਹੀ ਕਈ ਵਾਰੀ ਬਚਣ ਦੇ ਰਸਤੇ ਬਣ ਜਾਂਦੇ ਆ। ਕੱਲ੍ਹ ਤੋਂ ਲੈ ਕੇ ਅੱਜ ਤੱਕ ਵੀ ਜਿਹੜੀ ਕਾਰਵਾਈ ਹੋਈ ਹੈ, ਉਹ ਵੀ ਤੁਹਾਡੇ ਵੀ ਧਿਆਨ 'ਚ ਹੈ। ਪਹਿਲੀ ਗੱਲ ਤਾਂ ਜਿਹੜਾ ਜ਼ਰੂਰੀ ਕਦਮ ਸੀਗਾ, ਸਭ ਤੋਂ ਜ਼ਰੂਰੀ ਕਦਮ, ਕੋਈ ਵੀ ਕੇਸ ਫਾਈਲ ਕਰਨਾ, ਕੋਈ ਵੀ ਕਾਨੂੰਨੀ ਜਿਹੜੀ ਕਾਰਵਾਈ ਸ਼ੁਰੂ ਕਰਨੀ ਹੈ ਤੇ ਪੋਸਟਮਾਰਟਮ ਹੋਣਾ ਬਹੁਤ ਜ਼ਰੂਰੀ ਹੈ। ਉਹ ਅਸੀਂ ਤਿੰਨ ਡਾਕਟਰਾਂ ਦਾ ਬੋਰਡ ਬਣਾ ਕੇ ਤੁਹਾਡੀ ਮੰਗ ਮੁਤਾਬਕ ਜਿਹੜਾ ਉਹ ਹੋ ਚੁੱਕਾ ਹੈ। ਦੂਸਰਾ ਜਿਹੜਾ ਹੈ, ਜਿਹੜੀਆਂ ਕਿਸੇ ਵੀ ਡਾਕਟਰੀ ਕੰਮ ਵਾਸਤੇ ਅਗਰ ਕੋਈ ਅਣਸੁਖਾਵੀਂ ਘਟਨਾ, ਕੋਈ ਮੰਦਭਾਗੀ ਘਟਨਾ ਵਾਪਰਦੀ ਹੈ, ਕਿਸੇ ਦੇ ਇਲਾਜ ਦੇ ਵਿੱਚ ਕਿਸੇ ਡਾਕਟਰ ਤੇ, ਕਿਸੇ ਹਸਪਤਾਲ ਤੇ ਲਾਪਰਵਾਹੀ ਦਾ ਕਿਸੇ ਤਰ੍ਹਾਂ ਦਾ ਦੋਸ਼ ਲੱਗਦਾ ਹੈ, ਸਾਡਾ ਦੇਸ਼ ਹੈ, ਸਾਡਾ ਸੰਵਿਧਾਨ ਹੈ, ਉਹਦੀ ਇੱਕ ਸੈੱਟ ਪ੍ਰਕਿਰਿਆ ਹੈ। ਜੇ ਉਹਨੂੰ ਅਸੀਂ ਉਹਦੇ ਤੋਂ ਪਾਸੇ ਚੱਲਾਂਗੇ ਤੇ ਤਾਂ ਵੀ ਕਿਸੇ ਵਾਸਤੇ ਉਹ ਰਿਲੀਫ ਦਾ ਕਾਰਨ ਬਣ ਸਕਦਾ, ਉਹਦੇ 'ਚ ਬਚਾਅ ਹੋ ਸਕਦਾ ਜੀ ਮੇਰੇ ਨਾਲ ਧੱਕਾ ਕੀਤਾ ਗਿਆ ਤੇ ਇਸ ਤਰ੍ਹਾਂ ਮੈਨੂੰ ਕੀਤਾ ਗਿਆ। ਤੁਸੀਂ ਸਾਡੇ ਨਾਲ ਸਹਿਯੋਗ ਕੱਲ੍ਹ ਦਾ ਕੀਤਾ ਹੈ, ਸਾਡੀ ਜਿੱਦਾਂ।